के तारे है प्रभु राम, बोलो जय जय
ਇਹਨਾਂ ਤੋਂ ਪਹਿਲਾਂ ਉਹ ਆ ਲੈਣ ਤੋਂ ਫੇਰ ਰੁਕ ਜਾਓ ਤੁਸੀਂ। ਗੱਡੀ ਅੱਗੇ ਆ ਲੈਣ ਦਿਓ।
युग राम राज का आ गया, शुभ दिन ये आज का आ गया, हुई जीत सनातन धर्म की, घर घर भगवा लहरा गया। जागा है अवध का भाग जी, गूंजा है विजय का राग जी, योगी संतों की अखियों से छलका है प्रेम अनुराग जी। सज धज के, सज धज के, ओ सज धज के लागे सबसे न्यारे राम, बोलो जय जय श्री राम।
ਸਤਿ ਸ਼੍ਰੀ ਅਕਾਲ, Janhetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਜਿਹੜਾ ਕਿ ਅੱਜ ਲੁਧਿਆਣਾ ਇੱਕ ਵਾਰੀ ਫੇਰ ਜਿਹੜਾ ਗੂੰਜਦਾ ਹੋਇਆ ਨਜ਼ਰ ਆ ਰਿਹਾ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਸ਼ਹਿਰ ਦੇ ਲੋਕ ਨੇ, ਮੋਹਤਬਾਰ ਲੋਕ ਨੇ, ਜਿਨ੍ਹਾਂ ਦੇ ਵੱਲੋਂ ਅੱਜ ਭਗਵਾਨ ਸ਼੍ਰੀ ਰਾਮ ਜੀ ਦੀ ਜਿਹੜੀ ਅੱਜ ਇੱਥੋਂ ਝਾਂਕੀ ਜਿਹੜੀ ਕੱਢੀ ਜਾ ਰਹੀ ਹੈ, ਰਥ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਸ਼ੋਭਾ ਯਾਤਰਾ ਕਹਿ ਸਕਦੇ ਹਾਂ ਜਿਹੜੀ ਇਹਨੂੰ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਅਯੋਧਿਆ ਦੇ ਵਿੱਚ ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਜਿਹੜਾ ਫੈਸਲਾ ਆਇਆ ਸੀ, ਉਸ ਤੋਂ ਬਾਅਦ ਜਿਹੜਾ ਪੰਜ ਤਰੀਕ ਨੂੰ ਸ਼ਿਲਾਨਿਆਸ ਵੀ ਹੋ ਗਿਆ ਸੀ ਤੇ ਬਾਈ ਤਰੀਕ ਨੂੰ ਜਿਹੜੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਰਾਮ ਭਗਵਾਨ ਜੀ ਦੀ ਹੋਈ ਸੀਗੀ। ਉਸ ਤੋਂ ਬਾਅਦ ਜਿਹੜੀ ਕਿ ਅੱਜ ਅੱਜ ਜਿਹੜੀ ਹੈ ਇੱਥੋਂ ਸ਼ੋਭਾ ਯਾਤਰਾ ਲੁਧਿਆਣਾ ਦੇ ਵਿੱਚ ਜਿਹੜੀ ਕੱਢੀ ਜਾ ਰਹੀ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ, ਜਿਹੜੇ ਸ਼ਹਿਰ ਦੇ ਨਾਮਚੀਨ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਕਿ ਇਹਨਾਂ ਦਾ ਇਸ ਤੇ ਕੀ ਕਹਿਣਾ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਸ਼ੋਭਾ ਯਾਤਰਾ ਨਿਕਲੀ? ਸਰ, ਕੀ ਕਹਿਣਾ ਚਾਹੋਗੇ ਜਿਹੜੀ ਸ਼ੋਭਾ ਯਾਤਰਾ ਨਿਕਲੀ?
ਅੱਜ ਕੁਝ ਨਹੀਂ ਕਹਿਣਾ, ਅੱਜ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਦਾ ਕੀ- ਅੱਜ ਕੀ ਕਹਿਣਾ? ਅੱਜ ਪ੍ਰਭੂ ਦੀ ਭਗਤੀ ਦੇ ਅੰਦਰ ਹਰ ਆਦਮੀ ਮਸ਼ਗੂਲ ਆ। ਜੈ ਸ਼੍ਰੀ ਰਾਮ। ਮੇਰੇ ਰਾਮ ਸਭ ਕੇ ਰਾਮ, ਮੇਰੇ ਰਾਮ।
ਮੇਰੇ ਰਾਮ ਸਭ ਕੇ ਰਾਮ।
ਸਰ, ਕਿਸ ਰੂਟ ਤੋਂ ਜਿਹੜੀ ਜਾਏਗੀ ਇਹ ਰਥ ਯਾਤਰਾ?
ਇਹ ਇੱਥੇ ਫੁਆਰੇ ਵਾਲਾ ਚੌਂਕ, ਉਥੋਂ ਭਾਈ ਔਰ ਪੇ- ਵੀ, ਅ, ਪੈਵਲੀਅਨ ਵਾਲਾ ਚੌਂਕ, ਪੈਵਲੀਅਨ ਚੌਂਕ ਤੋਂ ਅ, ਪੁਲਿਸ ਅ, ਡੰਡੀ ਸਵਾਮੀ ਰੋਡ ਤੋਂ ਹੁੰਦੀ ਹੋਈ ਹੰਬੜਾ ਰੋਡ ਤੇ ਪਹੁੰਚੇਗੀ।
ਹੋਰ ਵੀ ਲੋਕ ਨੇ। ਸਰ, ਕੀ ਨਾਮ ਹੈ ਜੀ?
ਸੁਭਾਸ਼ ਸੈਣੀ। ਮੇਰੇ ਰਾਮ ਸਭ ਕੇ ਰਾਮ। ਅੱਜ ਸਿਰਫ ਇੱਕੋ ਹੀ ਗੱਲ, ਮੇਰੇ ਰਾਮ ਸਭ ਕੇ ਰਾਮ। ਔਰ ਇਹ ਜਿਹੜਾ ਇਹ ਅਵਸਰ ਮਿਲਿਆ ਹੈ, ਇਹ ਜਨ ਜਨ ਲਈ ਮਿਲਿਆ ਹੈ ਔਰ ਇਹਦਾ ਆਪਾਂ ਸਭ ਨੂੰ ਭਰਪੂਰ ਫਾਇਦਾ ਉਠਾਉਣਾ ਚਾਹੀਦਾ ਹੈ। ਮੇਰੇ ਰਾਮ ਸਭ ਕੇ ਰਾਮ।
ਅਯੋਧਿਆ ਵੀ ਜਾ ਰਹੇ ਹੋ ਫਿਰ ਤੁਸੀਂ?
ਪ੍ਰਧਾਨ ਮੰਤਰੀ ਜੀ ਨੇ ਜਿੱਦਾਂ ਅਪੀਲ ਕੀਤੀ ਸੀ ਕਿ ਸਾਰੇ ਲੋਕ ਅਯੋਧਿਆ ਨਹੀਂ ਜਾ ਸਕਦੇ, ਉਸੇ ਲੜੀ ਦੇ ਵਿੱਚ ਅਸੀਂ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਕੰਸਰਨਡ ਮੰਦਰਾਂ ਦੇ ਵਿੱਚ ਇਹ ਯਾਤਰਾ ਕੱਢਣ ਜਾ ਰਹੇ ਹਾਂ।
ਬਾਈ ਤਰੀਕ ਨੂੰ ਕਿਹੜਾ ਪ੍ਰੋਗਰਾਮ ਰਹੇਗਾ ਲੁਧਿਆਣਾ ਦੇ ਵਿੱਚ ਤੁਹਾਡੇ ਵੱਲੋਂ ਕਰਵਾਇਆ?
ਬਾਈ ਤਰੀਕ ਨੂੰ ਅਸੀਂ ਡੰਡੀ ਸਵਾਮੀ ਗਊਸ਼ਾਲਾ ਦੇ ਵਿੱਚ ਇੱਕ ਕਾਫੀ ਵੱਡਾ ਹਵਨ ਕਰ ਰਹੇ ਹਾਂ ਔਰ ਉੱਥੇ ਲਾਈਵ ਟੈਲੀਕਾਸਟ ਅਯੋਧਿਆ ਤੋਂ ਵੀ ਦਿਖਾਇਆ ਜਾਊਗਾ।
ਠੀਕ, thank you. ਦੇਖ ਸਕਦੇ ਹੋ ਜਿਹੜੇ ਕਿ ਇਹਨਾਂ ਦੇ ਵੱਲੋਂ ਇੱਕੋ ਹੀ ਜਿਹੜਾ ਨਾਮ ਲਾਇਆ ਜਾ ਰਿਹਾ ਕਿ ਹਾਂ ਵੀ ਮੇਰੇ ਰਾਮ ਸਬਕੇ ਰਾਮ। ਫਿਲਹਾਲ ਤੁਹਾਨੂੰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜਾ ਮਾਡਲ, ਜਿਹੜਾ ਰਾਮ ਮੰਦਿਰ ਦਾ ਮਾਡਲ ਆ, ਉਹ ਵੀ ਇੱਥੇ ਜਿਹੜਾ ਦਿਖਾਇਆ ਹੋਇਆ ਸ਼ੋਭਾ ਯਾਤਰਾ ਦੇ ਵਿੱਚ, ਤੇ ਜਿਹੜਾ ਪੱਥਰ, ਜੀ ਹਾਂ ਪੱਥਰ, ਜਿਹੜਾ ਸੇਤੂ, ਰਾਮ ਸੇਤੂ ਦੇ ਵਿੱਚ ਜਿਹੜਾ ਪੱਥਰ ਯੂਜ਼ ਹੋਏ ਸੀਗੇ ਸੇਤੂ ਬਣਾਉਣ ਦੇ ਲਈ, ਉਹ ਵੀ ਜਿਹੜੇ ਇੱਥੇ ਅੱਜ ਲੁਧਿਆਣਾ ਵਾਸੀਆਂ ਨੂੰ ਜਿਹੜੇ ਦਰਸ਼ਨ ਕਰਵਾਏ ਜਾ ਰਹੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਜਿਹੜੇ ਆਪ ਜਿਹੜੇ ਸੰਤ, ਜਿਹੜੇ ਪੰਡਿਤ ਲੋਕ ਵੀ ਇੱਥੇ ਜਿਹੜੇ ਮੌਜੂਦ ਨੇ, ਬੱਚੇ ਜਿਹੜੇ ਆ ਵਿਦਿਆਲਿਆਂ ਦੇ ਵਿੱਚ ਜਿਹੜੇ ਹਲੇ ਵਿਦਿਆਰਥੀ ਨੇ, ਉਹ ਵੀ ਇੱਥੇ ਜਿਹੜੇ ਇੱਥੇ ਬੁਲਾਏ ਹੋਏ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿ ਅੱਜ ਇੱਥੇ ਸ਼ੋਭਾ ਯਾਤਰਾ ਜਿਹੜੀ ਹੈ ਇੱਥੇ ਕੱਢੀ ਜਾ ਰਹੀ ਹੈ। ਫਿਲਹਾਲ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਭਗਵਾਨ ਸ਼੍ਰੀ ਰਾਮ ਜੀ ਨੂੰ ਯਾਦ ਕਰਦੇ ਹੋਏ ਜਿਹੜੀ ਕੱਢੀ ਜਾ ਰਹੀ ਹੈ ਅਯੋਧਿਆ ਦੇ ਵਿੱਚ, ਜਿਹੜਾ ਕਿ ਬਾਈ ਤਰੀਕ ਤੋਂ ਜਿਹੜਾ ਸ਼ੁਰੂਆਤ ਹੋਣ ਜਾ ਰਹੀ ਰਾਮ ਮੰਦਿਰ ਦੀ ਕਿ ਬਣ ਚੁੱਕਾ, ਉਸ ਵਿੱਚ ਲੈ ਕੇ ਲੈ ਕਿਸ ਤਰ੍ਹਾਂ ਜਿਹੜੇ ਕਿ ਕਿੰਨੇ ਕੁ ਜਿਹੜੇ ਅਭਾਵ ਹੈ। ਉਹ ਬ- ਅਹ ਇੱਥੇ ਮੇਨ ਜਿਹੜੇ ਹੈਗੇ ਉਹਨਾਂ ਨਾਲ ਕੀ ਕਹਿਣਾ ਚਾਹੋਗੇ ਸਰ?
ਸਭ ਕੇ ਰਾਮ, ਮੇਰੇ ਰਾਮ, ਸਭ ਕੇ ਰਾਮ, ਮੇਰੇ ਰਾਮ, ਜੈ ਸ਼੍ਰੀ ਰਾਮ।
ਬੜੇ ਦੇਰ ਬਾਅਦ ਜਿਹੜਾ ਇਹ ਸੁਭਾਗਿਆ ਮਿਲਿਆ, ਕੀ ਕਹਿਣਾ?
ਪੰਜ ਸੌ ਸਾਲਾਂ ਬਾਅਦ ਸਾਰਾ ਭਾਰਤ ਵਰਸ਼ ਨਹੀਂ, ਉਹ ਸਾਰਾ ਸੰਸਾਰ ਰਾਮ ਨਾਮ ਦੇ ਨਾਲ ਡੁੱਬ ਗਿਆ, ਰਾਮ ਨਾਮ ਦੀ ਭਗਤੀ 'ਚ ਡੁੱਬ ਗਿਆ। ਹੁਣ ਬਾਈ ਤਰੀਕ ਨੂੰ ਭਵਯ ਰਾਮ ਮੰਦਰ, ਸਾਡੇ ਸਨਾਤਨ ਧਰਮ ਦੀ ਆਨ ਬਾਨ ਸ਼ਾਨ, ਸਾਡੇ ਭਾਰਤ ਦੀ ਸੰਸਕ੍ਰਿਤੀ ਦਾ ਪ੍ਰਤੀਕ ਮੇਰੇ ਪ੍ਰਭੂ ਰਾਮ ਦਾ ਭਵਯ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ ਹੈ। ਸਾਰਾ ਸੰਸਾਰ ਰਾਮਮय ਹੋਇਆ ਦਾ। ਅੱਜ ਕੋਈ ਰਾਜਨੀਤੀ ਨਹੀਂ, ਕੋਈ ਭਾਸ਼ਣ ਨਹੀਂ, ਮੇਰੇ ਰਾਮ ਤੁਹਾਰੇ ਰਾਮ ਸਭ ਕੇ ਰਾਮ।
ਬਾਈ ਤਰੀਕ ਨੂੰ ਕੀ ਕੁਝ ਕਰਨ ਜਾ ਰਹੇ ਹੋ ਲੁਧਿਆਣਾ ਦੇ ਵਿੱਚ?
ਕੱਲ ਤੋਂ ਹੀ ਅੱਜ ਅਸੀਂ ਰਾਮ ਜਨਮ ਭੂਮੀ ਦੀ ਪਾਵਨ ਮਿੱਟੀ ਆਈ ਹੈ ਔਰ ਅੱਜ ਉਹ ਅਸੀਂ ਇੱਥੋਂ ਦੀ ਮਾਂ ਦੁਰਗਾ ਜੀ ਦੇ ਮੰਦਿਰ ਤੋਂ ਚੰਡੀ ਸਵਾਮੀ ਮੰਦਿਰ ਜਾ ਰਹੇ ਹਾਂ ਇੱਕ ਸ਼ੋਭਾ ਯਾਤਰਾ ਦੇ ਰੂਪ 'ਚ, ਭਗਵਾਨ ਰਾਮ ਦੀ ਖੁਸ਼ੀ ਦੇ ਵਿੱਚ। ਔਰ ਕੱਲ ਤੋਂ ਸਾਰੇ ਲੁਧਿਆਣੇ ਦੇ ਲੋਕ ਅਸੀਂ ਲੋਕ ਉੱਥੇ ਹਵਨ ਸ਼ੁਰੂ ਹੋਣ ਜਾ ਰਹੇ ਹਾਂ ਤਾਂ ਕਿ ਜਿਹੜਾ ਭਵਯ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋਣ ਜਾ ਰਿਹਾ ਹੈ, ਹੇ ਪ੍ਰਭੂ, ਉਹਦੇ ਸਾਰੇ ਵਿਘਨ ਦੂਰ ਹੋਣ, ਸਾਰੇ ਰਾਜੀ ਖੁਸ਼ੀ ਰਾਮ ਰਾਜ્ય ਦੀ ਸਥਾਪਨਾ ਹੋਵੇ ਔਰ ਨਾ ਕੇਵਲ ਭਾਰਤ 'ਚ ਬਲਕਿ ਪੂਰੇ ਸੰਸਾਰ ਦੇ ਵਿੱਚ ਰਾ- ਰਾਮ ਰਾਜ્ય ਦੀ ਸਥਾਪਨਾ ਹੋਵੇ। ਆਹੀ ਪ੍ਰਾਰਥਨਾ ਨੂੰ ਲੈ ਕੇ ਕੱਲ ਤੋਂ ਅਸੀਂ ਹਵਨ ਕਰਨ ਜਾ ਰਹੇ ਹਾਂ। ਹਵਨ ਦੇ ਮਾਰਫਤ ਜੋ ਦੇਵੀ ਦੇਵਤਿਆਂ ਨੂੰ ਆਹੂਤੀਆਂ ਦਿੱਤੀਆਂ ਜਾਂਦੀਆਂ, ਉਹ ਪ੍ਰਾਰਥਨਾ ਸਰੂਪ ਈਸ਼ਵਰ ਨੂੰ, ਪਰਮਪਿਤਾ ਪਰਮੇਸ਼ਵਰ ਨੂੰ, ਜਿਹਨੇ ਸਾਰਾ ਸੰਸਾਰ ਆ ਦੇਵੀ ਦੇਵਤਾ, ਸੂਰਜ, ਚੰਦ, ਤਾਰੇ ਬਣਾਏ ਹੈ, ਉਹ ਸਾਰਿਆਂ ਨੂੰ ਜੋ ਪ੍ਰਭੂ ਦਾ ਅਯੋਧਿਆ 'ਚ ਜਿਹੜਾ ਮੰਦਿਰ ਬਣਨ ਜਾ ਰਿਹਾ ਹੈ, ਉਹ 'ਚ ਵਿਘਨ ਦੂਰ ਹੋਣ, ਸਾਰੇ ਰਾਜੀ ਖੁਸ਼ੀ ਤੇ ਜੈ ਸ਼੍ਰੀ ਰਾਮ ਕਹਿਣ ਤੇ ਸਾਡੇ ਭਾਰਤ ਦੇ ਵਿੱਚ ਰਾਮ ਰਾਜ ਦੀ ਸਥਾਪਨਾ ਹੋਵੇ। ਅੱਜ ਬਹੁਤ ਖੁਸ਼ੀ ਹੈ ਮਨ 'ਚ, ਅੱਜ ਲਫ਼ਜ਼ ਨਹੀਂ ਹੈ। ਸਬਕੇ ਰਾਮ, ਮੇਰੇ ਰਾਮ, ਤੇਰੇ ਰਾਮ, ਸਬਕੇ ਰਾਮ।
ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਰਾਮਮਈ ਜਿਹੜੇ ਇੱਥੇ ਹੋਏ ਹੋਏ ਨੇ, ਕਹਿ ਰਹੇ "ਮੇਰੇ ਰਾਮ ਸਬਕੇ ਰਾਮ"। ਜਿਹੜੇ ਇੱਥੇ ਜਿਹੜੇ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੀ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਭਗਵਾਨ ਸ਼੍ਰੀ ਰਾਮ ਜੀ ਨੂੰ ਸਮਰਪਿਤ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼ਹਿਰ ਦੇ ਜਿਹੜੇ ਕਿ ਲੋਕ, ਮੋਹਤਬਾਰ ਲੋਕ ਜਿਹੜੇ ਇਸ ਸ਼ੋਭਾ ਯਾਤਰਾ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ, ਨੱਚ ਕੇ ਜਿਹੜੇ ਇਹ ਰਾਮ ਜੀ ਨੂੰ ਮਨਾ ਰਹੇ ਨੇ। ਜਾਂ ਦੱਸ ਰਹੇ ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਇਸ ਰਾਮ ਮੰਦਿਰ ਦਾ ਜਿਹੜਾ ਫੈਸਲਾ ਆਇਆ ਸੀ, ਉਸ ਤੋਂ ਬਾਅਦ ਜਿਹੜਾ ਬਾਈ ਤਰੀਕ ਨੂੰ ਸਭ ਨੂੰ ਜਿਹੜੇ ਦਰਸ਼ਨ ਹੋਣਗੇ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸ਼ਹਿਰ ਦੇ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਇਹ ਜਿਹੜੀ ਸ਼ੋਭਾ ਯਾਤਰਾ ਤੁਹਾਨੂੰ ਦੱਸ ਦਈਏ ਕਿ ਭਗ- ਦੁਰਗਾ ਮਾਤਾ ਮੰਦਿਰ ਤੋਂ ਜਿਹੜੀ ਚੱਲ ਕੇ ਪਵੀਲੀਅਨ ਵਾਲੇ ਚੌਂਕ।